ਜ਼ਿਲ੍ਹਾ ਗੁਰਦਾਸਪੁਰ ਦੀ ਦੋਰਾੰਗਲਾ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਦੋ ਦੋਸ਼ੀਆਂ ਨੂੰ 2,3500 ਰੁਪਏ ਦੀ ਜਾਲੀ ਪਾਰਟੀ ਕਰੰਸੀ ਸਮੇਤ ਕਾਬੂ ਕੀਤਾ ਗਿਆ ਕੀ ਕਹਿਣਾ ਹੈ ਦਿਨਾਨਗਰ ਦੇ ਡੀਐਸਪੀ ਰਜਿੰਦਰ ਸਿੰਘ ਮਨਹਾਸ ਜੀ ਦਾ ਆਓ ਸੁਣਦੇ ਹਾਂ ਸੰਜੀਵ ਟੋਨੀ ਦੀ ਇੱਕ ਖਾਸ ਰਿਪੋਰਟ ਇਨਫੋਰਮੇਸ਼ਨ ਮਿਲੀ ਸੀ ਪੁਲਿਸ ਸਟੇਸ਼ਨ ਦੋਰਾੰਗਲੇ ਚ ਕਿ ਕੋਈ ਇੱਕ ਬੰਦਾ ਜਿਹਦਾ ਨਾਮ ਅਗੇ ਕਮਲਦੀਪ ਸਿੰਘਾ ਔਰ ਗਰਦਾਸਪੁਰ ਦਾ ਰਹਿਣ ਵਾਲਾ ਔਰ ਆਦੀਆਂ ਪਿੰਡ ਦੇ ਹਾਤਾ ਚਲਾਉਂਦਾ ਸੋ ਇਹ ਬੰਦਾ ਆਪਣੇ ਬਿਜ਼ਨਸ ਦੇ ਵਿੱਚ ਜਾਂ ਕਿਤੇ ਵੀ ਜੋ ट्रांजैक्शन ਕਰ ਰਿਹਾ ਉੱਥੇ ਜਾਲੀ ਕਰੰਸੀ ਇਹ ਯੂਜ਼ ਕਰ ਰਿਹਾ ਸੋ ਇਸ ਤੇ ਇਨਫੋਰਮੇਸ਼ਨ ਤੇ ਰੇਡ ਕੀਤਾ ਗਿਆ ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੇ ਕੋਲ ਉਸ ਵੇਲੇ 5-500 ਦੇ 7 ਨੋਟ ਮਿਲੇ ਮੀਨਸ 3500 ਰੁਪਈਆ ਉਹਦੇ ਕੋਲੋਂ ਜਾਲੀ ਮਿਲਿਆ ਜਿਸ ਤੇ ਐਫ ਆਈ ਆਰ ਦਰਜ ਕਰ ਲਈ ਆਪਾਂ 89 ਐਫ ਆਈ ਆਰ ਨੰਬਰ ਆ ਔਰ 179 180 ਬੀ ਐਨ ਐਸ ਤਹਿਤ ਪਰਚਾ ਦਰਜ ਕਰਕੇ ਜਦੋਂ ਉਹਦੀ ਹੋਰ ਪੁੱਛਗਿੱਛ ਕੀਤੀ ਇੰਟੈਰੋਗੇਸ਼ਨ ਕੀਤੀ ਚੰਗੀ ਤਰ੍ਹਾਂ ਤਾਂ ਇਹ ਗੱਲ ਸਾਹਮਣੇ ਆਈ ਕਿ ਉਸਨੇ ਇਹ ਜਿਹੜਾ ਪੈਸਾ ਕਾਉਂਟਰਫੀਟ ਕਰੰਸੀ ਆ ਇਹ ਨਿਰਮਲ ਸਿੰਘ ਵਾਸੀ ਬਸੰਤਕੌਰ ਥਾਣਾ ਸੂਰਤ ਮੱਲੀ ਆ ਡਿਸਟ੍ਰਿਕਟ ਪੁਲਿਸ ਡਿਸਟ੍ਰਿਕਟ ਬਟਾਲੇ ਦੇ ਵਿੱਚ ਪੈਂਦਾ ਉਹਦੇ ਕੋਲੋਂ ਇਹ ਲੈ ਕੇ ਆ ਰਿਹਾ ਸੀ ਆਪਣੇ ਜੋ ਵੀ ਇਹ ਪੈਸੇ ਲੈਂਦਾ ਸੀ ਜਿੱਦਾਂ ਇਹ ਰੀਸੈਂਟਲੀ ਇਹ 90 ਲੱਖ ਰੁਪਏ ਲੈਂਦਾ ਸੀ ਉਹਨੂੰ ਇਸਨੇ 30 ਲੱਖ ਰੁਪਿਆ 30000 ਰੁਪਿਆ ਦੇਣਾ ਹੁੰਦਾ ਸੀ ਬਾਕੀ ਇਹ ਆਪਣੇ ਯੂਜ਼ ਕਰ ਲੈਂਦਾ ਸੀ ਸੋ ਇਸ ਲਾਲਚ ਦੇ ਤਹਿਤ ਇਸਨੇ ਉਸ ਬੰਦੇ ਕੋਲੋਂ ਪੈਸੇ ਲੈਂਦਾ ਸੀ ਸੋ ਇਸ ਇਨਫਾਰਮੇਸ਼ਨ ਤੇ ਆਪਾਂ ਅੱਜ ਟੀਮ ਸਾਡੀ ਨੇ ਦਰੰਗਲੇ ਦੀ ਨੇ ਉਹਨੂੰ ਵੀ ਅਰੈਸਟ ਕਰ ਲਿਆ ਇਹਦਾ ਨਾਮ ਜਿਹੜਾ ਨਿਰਮਲ ਸਿੰਘ ਹੈਗਾ ਇਹ ਪਹਿਲਾਂ ਇਹਨਾਂ ਦੀ ਦੋਨਾਂ ਦੀ ਮੁਲਾਕਾਤ ਜਿਹੜੀ ਜੇਲ੍ਹ 'ਚ ਹੋਈ ਸੀ ਉੱਥੇ ਇਹਨਾਂ ਨੇ ਸਾਰਾ ਪਲਾਨ ਕੀਤਾ ਸੀ ਸੋ ਇਸ ਨਿਰਮਲ ਸਿੰਘ ਕੋਲੋਂ ਜਿਹੜਾ ਕਿ ਪੁਲਿਸ ਡਿਸਟ੍ਰਿਕਟ ਬਟਾਲਾ ਦਾ ਰਹਿਣ ਵਾਲਾ ਇਦੇ ਕੋਲ ਸਾਨੂੰ 2 ਲੱਖ ਰੁਪਇਆ ਕਾਉਂਟਰਫੀਟ ਕਰੰਸੀ ਜਿਹੜੀ ਆ ਉਹ ਰਿਕਵਰ ਹੋ ਚੁੱਕੀ ਆ ਸੋ ਇਸ ਦੇ ਪਿੱਛੇ ਕੁਝ ਆਪਾਂ ਇੰਟਰੋਗੇਸ਼ਨ ਕਰ ਰਹੇ ਆ ਇਹ ਕਰੰਸੀ ਜਿਹੜੀ ਕਾਉਂਟਰਫੀਟ ਕਰੰਸੀ ਆ ਇਹਦਾ origin ਹੋਰ ਪਿੱਛੇ ਆ ਜਿਸ ਨੂੰ ਆਪਾਂ ਫੜਨ ਦੀ ਕੋਸ਼ਿਸ਼ ਕਰ ਰਹੇ ਆ ਸੋ ਔਨ ਵਾਲੇ ਟਾਈਮ ਦੇ ਵਿੱਚ ਸਾਨੂੰ ਹੋਰ ਵੀ ਜਿਹੜੀ ਆ ਇਨਵੈਸਟੀਗੇਸ਼ਨ ਦੌਰਾਨ ਕੁਝ ਚੀਜ਼ਾਂ ਸਾਹਮਣੇ ਆਣ ਗਿਆ ਵੀ ਕਾਉਂਟਰਫੀਟ ਕਰੰਸੀ ਕਿੱਦਾਂ ਔਰ ਕਿੱਦਾਂ ਬਣ ਰਹੀ ਸੀ ਔਰ ਕਿੱਦਾਂ ਇਹ ਅਗੇ ਸਰਕੂਲੇਟ ਹੋ ਰਹੀ ਹੈ ਸੋ ਸਰ ਇਹਨਾਂ ਦਾ ਕੰਸਰਨ ਜੇਲ੍ਹ ਦੇ ਵਿੱਚ ਹੋਇਆ ਦੋਨੋਂ ਹਾਂ ਇਹਨਾਂ ਦਾ ਜਿਹੜਾ ਕਮਲਦੀਪ ਦਾ ਔਰ ਇਹ ਨਰਮਲ ਸਿੰਘ ਨਰਮਲ ਸਿੰਘ ਜਿਹੜਾ ਬਟਾਲੇ ਦਾ ਹੈ 302 ਦੇ ਵਿੱਚ ਸਜ਼ਾ ਘਟ ਰਿਆ ਸੀ ਔਰ ਇਹ ਜਿਹੜਾ ਕਮਲਦੀਪ ਹੈ ਜਿਹੜਾ ਹਾਤੇ ਵਾਲਾ ਮੁੰਡਾ ਸੀ ਇਹ ਇਨ 138 ਨੈਗੋਸ਼ੀਏਬਲ ਐਕਟ ਹੁੰਦਾ ਉਸ ਤਹਿਤ ਇਹ ਸਜ਼ਾ ਘਟ ਰਿਆ ਸੀ ਉੱਥੇ ਇਹਨਾਂ ਦੀ ਮੁਲਾਕਾਤ ਹੋਈ ਸੀ ਕਰੰਸੀ ਕਿਸ ਤਰ੍ਹਾਂ ਜਿਸ ਦਾ 1 ਲੱਖ ਰੁਪਈਆ ਇਹਨੂੰ ਜਾਲੀ ਕਰੰਸੀ ਦੇ ਦਿੱਤੀ ਔਰ ਇਹ ਇਸ ਕੋਲੋਂ 30000 ਰੁਪਈਆ オリジナル ਲੇਗਾ ਯਾਹਲੀ ਕਰੰਸੀ ਉਹ 1 ਲੱਖ ਦੇਗਾ ਬਟ ਉਹ ਦੇ ਕੋਲ 30000 ਰੁਪਏ オリジナル ਲਏਗਾ ਸੋ ਇਹ ਅੱਗੇ ਇਹ ਸਰਕੂਲੇਟ ਕਰਦਾ ਸੀ ਫਰਦਰ ਹੁਣ ਜਿਹੜਾ ਇਹਦੇ ਵਿੱਚ ਨੈਕਸ ਕੋਈ ਜਿਹੜੀ ਕਿਥੋਂ ਲਿਆ ਰਹੇ ਸੀ ਜਾਂ ਕੁਝ ਇਸ ਬਾਰੇ ਚੱਲ ਰਹੀ ਹੈ ਹਾਂ ਨਾ ਬਿਲਕੁਲ ਕਰ ਲਈ ਆਪਾਂ ਮੈਂ ਤੁਹਾਨੂੰ ਫਿਲਹਾਲ ਉਹ ਨਾਂ ਨਹੀਂ ਦੱਸ ਪਾ ਰਿਹਾ ਡੂ ਟੂ ਸਿਕਰੈਸੀ ਉਸ ਉਹਨਾਂ ਤੱਕ ਵੀ ਆਪਾਂ ਆਲਮੋਸਟ ਪਹੁੰਚ ਗਏ ਰਿਹਾ ਤੇ ਉਹਨਾਂ ਤੇ ਵੀ ਟ੍ਰੈਪ ਲਾਇਆ ਰੀਸੈਂਟ ਸੋ ਆਪਾਂ ਜਲਦੀ ਉਹਨਾਂ ਨੂੰ ਵੀ ਟਰੈਪ ਚ ਲੈ ਲਾਂਗੇ ਸੋ ਕੀ ਇਹ ਕਰੰਸੀ ਕੋਈ ਮਾਰਕੀਟ ਤੋਂ ਹੋਰ ਵੀ ਯੂਜ਼ ਕਰ ਚੁੱਕੇ ਸੀ ਜਿਹੜੀ ਹੈ ਨਹੀਂ ਫਿਲਹਾਲ ਇਹਦੇ ਕੋਲੋਂ ਜਿਹੜਾ ਕਮਲਦੀਪ ਹੈ ਇਹਦੇ ਕੋਲੋਂ ਇਹਦੇ ਕੋਲ ਪਹਿਲੀ ਵਾਰੀ ਆਈ ਸੀ ਔਰ ਜਿਹੜਾ ਪਿਛਲਾ ਆਪਾਂ ਕਮਲਦੀਪ ਨਿਰਮਲ ਹੈ ਬਟਾਲੇ ਵਾਲਾ ਕੋਟਲੀ ਸੂਰਤ ਮਦਲ ਦੀ ਆ ਠਾਣੇ ਦਾ ਉਸ ਨੇ ਪੰਜ ਛੇ ਵਾਰੀ ਪਿੱਛੋਂ ਲਿਆਂਦੀ ਹੈ ਪਿਛਲਾ ਜਿਹੜਾ ਇਹਦਾ ਪ੍ਰੋਵਾਈਡਰ ਆ ਉਹਦੇ ਕੋਲੋਂ ਲਿਆਂਦੀ ਹੈ ਸੋ ਇਹ ਜਿਹੜਾ ਨੈਕਸਟ ਪਿਛਲਾ ਆਪਾਂ ਫੜਾਂਗੇ ਉਸ ਤੋਂ ਪਤਾ ਲੱਗੇਗਾ ਕਿ ਫ੍ਰੋਮ ਹਾਊ ਲੰਗ ਕਿੰਨੇ ਸਮੇਂ ਤੋਂ ਇਹ ਕੰਮ ਚੋਨਵਾਲਾ ਹੈ